भे न पंजाबिलेडल चुका ਜੋਨਿਅਰ ਨੈਸ਼ਨਲ ਦੇ ਵਿੱਚ 골ਡ ਮੈਡਲ ਜਿੱਤਦੇ ਹੋਏ ਇਹ ਬੱਚੇ ਆਪਣੇ ਮਾਣ ਰਹੇ ਨੇ ਇਸ ਤੋਂ ਬਾਅਦ ਜਿਹੜੇ ਅਗਲੇ ਬੱਚਿਆਂ ਦੇ ਹੱਥ ਵਿੱਚ ਪ੍ਰਸ਼ੰਸਾ ਦੇ ਨਾਮ ਤਾਲੀਆਂ ਵਾਲੇ ਵਜੋਂ ਤਾਲੀਆਂ ਬਾਅਦ ਦੇ ਹੋਣ। ਇਸ ਤੋਂ ਬਾਅਦ ਬਾਸਕਟਬਾਲ ਦੇ ਕਾਬਿਆ ਸਿੰਗਲਾ ਰਮੇਸ਼ ਸ਼ਰਮਾ ਕੇਤਲਵਾਰ 골ਡ ਮੈਡਲ ਸਭ ਤੋਂ ਸਟਿਆਣਾ ਤੀਰਾਂ ਦੀ ਸ਼ੁਭਤੀ ਟੀਮ ਨੂੰ ਸਭ ਤੋਂ ਪਹਿਲਾਂ ਇਸ ਖੇਡ ਨੂੰ ਮੇਰੇ ਨਾਲ ਇਹਨਾਂ ਦੋਨਿਆਂ ਨੂੰ ਬੰਦੇ ਵਾਲਾ ਸਾਡੀ ਵੱਡੀ ਖੇਡਾਂ ਸ਼ੁਰੂ ਕਰਨ ਦਾ ਇਲਾਨ ਕਰਦਾ ਹਾਂ ਬਹੁਤ ਬਹੁਤ ਸਰਹਾਨ ਦੇ ਨਾਲ ਸਾਰੇ ਪਿਆਰੇ ਮੱਤਿਆਂ ਨੂੰ ਮੇਰੇ ਵੱਲੋਂ ਸ਼ੁਕਰੀਆ ਬਖਸ਼ਾ ਤੁਹਾਡੇ ਕੋਚਸ ਤੁਹਾਡਾ ਸਪੋਰਟ ਡਿਪਾਰਟਮੈਂਟ ਤੇ ਸਾਰੇ ਜਿਹੜੇ ਸਾਡੇ ਬੱਚੇ ਨੇ ਉਹਨੂੰ ਅਡਵਾਂਸ ਦੇ ਕੁਝ ਮੌਕਾ ਦੇਣ ਦੀ ਆਸ

ਵਿਕਰਮ ਸਿੰਘ ਜੀ ਪੋਛਾ ਦੇ ਦਰਮਿਆਨ ਪਹੁੰਚੇ ਨੇ ਚੈਨਲ ਆਪਣਾ ਚਲਾਉਣ ਦੇ ਬਾਬੂ ਸਾਹਿਬ ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ ਧੰਨਵਾਦ ਅੰਕਲ ਜੀ ਅੰਕਲ ਜੀ ਮੇਰੀ ਰਿਪੋਰਟ ਲੈ ਲਈ ਅੰਕਲ ਜੀ ਇਰਮੈਂਟ ਪ੍ਰੂਵਮੈਂਟ ٹرسٹ ਸਾਡੇ ਦਰਮਿਆਨ ਸਾਡੀ ਬੇਨਤੀ ਨੂੰ ਕਬੂਲ ਕਰਦੇ ਹੋਏ ਸਾਡਾ ਮਾਣ ਵਧਾੜ ਲਈ ਉੱਚੇ ਤੌਰ ਤੇ ਸਾਡੇ ਦਰਮਿਆਨ ਪਹੁੰਚੇ ਨੇ ਸਾਡੇ ਸ਼ਾਨਦਾਰ ਵਿਦਿਆਰਥੀਆਂ ਦੇ ਆਉਣ ਦੇ ਨਾਲ ਸਾਡਾ ਮਾਨਵਤਾ ਸਕੂਲ ਉਹ ਚੱਕੀ ਅਜਲ ਮਾਰਨ ਉਹ ਨਾਲ ਮੋਟੀਵੇਸ਼ਨ ਬਹੁਤ ਜ਼ਿਆਦਾ ਬਣੇ ਉਹ ਪੜਾਈ ਦਾ ਬੜਾ ਜ਼ੋਰ ਆ ਬੱਚੇ ਨੂੰ ਕਿਵੇਂ ਲੱਗਦਾ ਸਾਰੇ ਬੱਚਾ ਉਹਨਾਂ ਦਾ ਇੱਥੇ ਫੰਕਸ਼ਨ ਤੇ ਮੇਰਾ ਸਵਾਗਤ ਹੈ ਹਰ ਇੱਕ ਸਾਥੀ ਸਾਥੀ ਜਿ ਇਤਰਾ ਡਾਕਟਰ ਕੁਸ਼ਲਦੀਪ ਜਿ ਜਿ ਸਾਨੂੰ ਦੇਖੀਓ ਤਾਂ ਸੰਦੇਸ਼ ਦਰਮਿਆਨ ਸਭ ਨੇ ਉਸ ਇੱਤੇ ਤੋਂ ਸਾਡੀ ਦੀ ਸਹਿਮਤੀ ਕਬੂਲ ਕੀਤਾ ਹੈ ਸਾਡਾ ਬਹੁਤ ਬਹੁਤ ਆਨੰਦ ਮਾਣਦੇ ਆਪਾਂ ਸੋਨਾਂ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਟੂਰਨਾਮੈਂਟ ਦੇ ਵਿੱਚ ਥੈਂਕ ਯੂ रंगा जे दवारे शुरूआत गेमा चिन बन के आकाश रहे बहुत बहुत शुकर गुज़ार ਇਸ ਤਰ੍ਹਾਂ ਦੇ ਚੰਗੇ ਆ ਰਹੇ ਸਤਿ ਸ਼੍ਰੀ ਅਕਾਲ ਵਰਗਾਂ ਨੂੰ ਸਮਾਂ ਦੀ ਖਾਤਿਰ ਜਿਨ੍ਹਾਂ ਦਾ ਬਹੁਤ ਪਿਆਰ ਕੀਤਾ ਹੈ ਜਿਨ੍ਹਾਂ ਨੂੰ ਨਾ ਪ੍ਰਚਾਰ ਦੇ ਦਰਵਾਜ਼ੇ ਆਪਣੇ ਲੈਵਲ ਤੇ ਬਹੁਤ ਹੀ ਵਧੀਆ ਸਵਾਗਤ ਇਹ ਬੱਧੀ ਬਾਗਲਾ ਨਹੀਂ ਹੈ ਸਰੋਜੀ ਸਿੰਘ ਦੇ ਨੇ ਵੀ ਪੋਰਟ ਹੱਥਾਂ ਦੇ ਵਿੱਚ ਇਹ ਨਿਸ਼ਾਨ ਕਰ ਰਹੀ ਹੈ ਇਸ ਤੋਂ ਬਾਅਦ ਅਗਲੇ ਦੋ ਪੱਲੇ ਜਿਹੜੇ ਆਗੇ ਸੀਜ਼ਨ 3 ਚੱਲ ਰਿਹਾ ਹੈ ਤੇ ਜਿਹੜਾ ਪਤਰੀ ਉਹਨੂੰ ਜਿਹੜੇ ਹੈਗੇ ਇਵੈਂਟ ਕਰਾਏ ਜਾ ਰਹੇ ਨੇ ਕੀ ਕਿਨ ਕਰਦੇ ਬਹੁਤ ਬਹੁਤ ਧੰਨਵਾਦ ਜੀ ਖੇਡਾਂ ਵਤਨ ਪੰਜਾਬ ਦੀਆਂ ਇਹ ਜਿਹੜਾ ਸ਼ਬਦ ਆ ਜਦੋਂ ਉਹਨੂੰ ਆਪਾਂ ਬੋਲਦੇ ਆ ਤੇ ਕਮਾਨ ਮਹਿਸੂਸ ਹੁੰਦਾ ਸੀਜ਼ਨ 3 ਹੈ ਤੇ ਮੈਂ 20 ਸਾਲ ਸਪੋਰਟਸ ਕੀਤੀ ਆ ਵੀ ਕਈ ਵਾਰੀ ਕੋਈ ਐਸੇ ਇਵੈਂਟ ਸਰਕਾਰਾਂ ਜਦੋਂ ਸ਼ੁਰੂ ਕਰਦੀਆਂ ਨੇ ਨਾ ਪਹਿਲਾਂ ਪਹਿਲਾਂ ਲੱਗਦਾ ਵੀ ਯਾਰ ਨਹੀਂ ਇਸ ਤਰ੍ਹਾਂ ਨਹੀਂ ਹੋਣਾ ਪਰ ਜਦੋਂ ਉਹ ਆਪਾਂ ਨੂੰ ਵਰਤਦੇ ਆ ਬੱਚਿਆਂ ਦੇ ਵਿੱਚ ਜਿਹੜਾ ਮੈਨੂੰ ਲੱਗਦਾ ਵੀ ਇੰਨਾ ਜ਼ਿਆਦਾ ਉਤਸ਼ਾਹ ਹੈ ਇੰਨਾ ਜ਼ਿਆਦਾ ਜੋਸ਼ ਹੈ ਮੈਨੂੰ ਯਾਦ ਆ ਜਦੋਂ ਪਹਿਲੀ ਵਾਰੀ ਅਸੀਂ ਖੇਡਾਂ ਮਤਲਬ ਪੰਜਾਬ ਦੀਆਂ ਕਰਾਈਆਂ ਸੀ ਉਹਦੀ ਪਾਰਟਿਸਪੇਸ਼ਨ ਸੈਂਟਰ ਦੀ ਪਾਰਟਿਸਪੇਸ਼ਨ ਤੇ ਥਰਡ ਦੀ ਪਾਰਟਿਸਪੇਸ਼ਨ ਮੈਨੂੰ ਲੱਗਦਾ ਵੀ ਕਹਿੰਦੇ ਕਿ ਦੁੱਗਣੀ ਨਹੀਂ ਮੈਨੂੰ ਲੱਗਦਾ ਚੌਗਣੀ ਹੋ ਗਈ ਹੁਣ ਤਾਂ ਵੀ ਜਿਹੜਾ ਇਹਦੇ ਨਾਲ ਸਕੂਲੀ ਖੇਡਾਂ ਦੇ ਵਿੱਚ ਜ਼ੋਨ ਦੇ ਵਿੱਚ ਵੀ ਫਰਕ ਪਿਆ ਜ਼ਿਲ੍ਹੇ ਦੇ ਵਿੱਚ ਵੀ ਫਰਕ ਪਿਆ ਸਟੇਟ ਦੇ ਵਿੱਚ ਵੀ ਫਰਕ ਪਿਆ ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਾਡੇ ਸਪੋਰਟਸ ਮਿਨਿਸਟਰ ਸੀਗੇ ਮੀਤ ਹੇਰ ਜੀ ਉਹਨਾਂ ਦਾ ਜਿਹੜਾ ਰਲ ਕੇ ਸਾਂਝਾ ਇਹ ਪ੍ਰਾਲਾ ਸੀ ਇਹ ਜਿਹੜਾ ਬਹੁਤ ਕਾਰਗਰ ਜਿਹੜਾ ਸਾਬਤ ਹੋਇਆ ਲੱਗਦਾ ਜੀ ਕਿ ਜਿੱਦਾਂ ਕਿ ਲੱਗੇ ਹਾਂ ਕਿ ਲੋਕ ਡਰ ਰਹੇ ਸੀ ਤੇ ਖੇਡਾਂ ਵੱਲ ਬੱਚੇ ਹੁਣ ਵੱਧ ਤੋਂ ਵੱਧ ਆ ਰਹੇ ਨੇ ਮੈਂ ਕਹਿੰਦਾ ਜੀ ਚੰਗੇ ਚੰਗੇ ਘਰਾਂ ਦੇ ਬੱਚੇ ਸਪੋਰਟਸ ਵਾਲੇ ਪਾਸੇ ਮੁੜੇ ਨੇ ਇੱਕ ਚੰਗਾ ਸਾਈਨ ਹੈ ਇੱਕ ਚੰਗਾ ਸਿਗਨਲ ਹੈ ਕਿ ਜਿਹੜੇ ਚੰਗੇ ਘਰਾਂ ਦੇ ਜਿਹੜੇ ਪੁਰਾਣੇ ਸਪੋਰਟਸਮੈਨ ਸੀ ਉਹਨਾਂ ਦੇ ਜਿਹੜੇ ਬੱਚੇ ਉਹ ਵੀ ਸਾਰੇ ਐਕਸਪੋਰਟਸਮੈਨ ਸੀ ਉਹਨਾਂ ਦੇ ਬੱਚੇ ਹੁਣ ਚੰਗੇ ਆ ਚਾਹ ਕੁਸ਼ਤੀ ਆ ਚਾਹ ਕਬੱਡੀ ਆ ਬੜੀਆਂ ਗੇਮਾਂ ਦੇ ਵਿੱਚ ਜਿਹੜੇ ਬੱਚੇ ਬਹੁਤ ਵੱਡੇ ਲੈਵਲ ਤੇ ਪਾਰਟਿਸਪੇਟ ਕਰ ਰਹੇ ਇਹ ਫਸਟ ਮੈਨ ਲਗਾ 10 10000 ਸੀ 7000 ਤੇ 5000 ਇਹਦੇ ਵਿੱਚ ਇਹਨਾਂ ਦੀ ਕਮੋਡੀਸ਼ਨ ਰਹਿਣ ਦਾ ਕਰਨ ਦਾ ਉਹ ਸਾਰਾ ਜਿਹੜਾ ਸਪੋਰਟਸ ਡਿਪਾਰਟਮੈਂਟ ਦਾ ਹੁੰਦਾ ਬਹੁਤ ਸੋਹਣਾ ਉਪਰਾਲਾ ਨਵੇਂ ਬੱਚਿਆਂ ਨੂੰ ਇੱਕ ਨਵਾਂ ਪਲੇਟਫਾਰਮ ਮਿਲ ਜਾਣਾ ਸਾਲ ਦੇ ਵਿੱਚ 4-5 ਵਾਰੀ ਕੰਪੀਟੀਸ਼ਨ ਮਿਲ ਜਾਣਾ ਮੈਨੂੰ ਲੱਗਦਾ ਕਿ ਇੱਕ ਖੇਡਾਂ ਵਤਨ ਪੰਜਾਬ ਦੀਆਂ ਜਿਹਦੇ ਵਿੱਚ ਪਿਓ ਪੁੱਤ ਦੋ ਪੀੜੀਆਂ ਇਕੱਠੀਆਂ ਵੀ ਪਾਰਟਿਸਿਪੇਟ ਕਰਦੀਆਂ ਸੋ ਮੈਂ ਸਾਡੇ ਡੀਸੀ ਸਾਹਿਬ ਨਾਲ ਖੜੇ ਨੇ ਪਟਿਆਲਾ ਤੋਂ ਅ ਸ਼ੇਰ ਮਾਜਰਾ ਜੀ ਸਾਡਾ ਵੀਰ ਜੱਸੀ ਡੀਐਸਓ ਸਾਹਿਬ ਸਾਰੀ ਸਪੋਰਟਸ ਦੀ ਜਿਹੜੀ ਸਾਡੀ ਟੀਮ ਹੈ ਤਲਵੰਦ ਸਾਹਿਬ ਨਾਲ ਖੜਿਆ ਸਾਡੀ ਸਪੋਰਟਸ ਦੀ ਜਿਹੜੀ ਟੀਮ ਹੈ ਆਮ ਆਦਮੀ ਪਾਰਟੀ ਦੇ ਨਾਲ ਇੱਕ ਸਪੋਰਟਸ ਦੀ ਜਿਹੜੀ ਟੀਮ ਹੈ ਉਹ ਵੀ ਸਾਰੀ ਸਾਂਝੇ ਮੰਚ ਤੇ ਆ ਤੇ ਖੇਡਾਂ ਵਤਨ ਪੰਜਾਬ ਦੀਆਂ ਸਪੋਰਟਸ ਡਿਪਾਰਟਮੈਂਟ ਐਂਡ ਐਜੂਕੇਸ਼ਨ ਡਿਪਾਰਟਮੈਂਟ ਜੇ ਰਲ ਕੇ ਜਿਹੜਾ ਇਹਨਾਂ ਦਾ ਸਾਂਝਾ ਪਰਾਲਾ ਹੁੰਦਾ ਸੋ ਮੈਂ ਆਪਣੇ ਵੱਲੋਂ ਸਾਰੀ ਆਪਣੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਸਾਡੇ ਅਸਰ ਸਹਿਬਾਨਾਂ ਦੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁबारकबाद ਸਾਡੇ ਮੀਡੀਆ ਵਾਲੇ ਭਰਾ ਤੇ ਅੱਜ ਗਰਮੀ ਵੀ ਸੀ ਮੈਂ ਮਾਫੀ ਮੰਗਦਾ ਵੀ 2 ਮਿੰਟ ਸਵੇਰ ਦਾ ਕਿਉਂਕਿ ਹੁਣ ਸਰਪੰਚੀ ਦੀਆਂ ਚੋਣਾਂ ਆਪਣੇ ਕੋਲ ਕਾਹੀ ਰਿਹਾ ਹੈ ਜੀ ਇੰਟਰਵਿਊ ਟੈਕਨੋਲੋਜੀ ਦੇ ਤਰੀਕੇ ਨਾਲ ਹੋਮ ਵੀ ਕਹੀਂ ਜਿਹੜੇ ਉਹਨਾਂ ਦੀਆਂ ਆਪਦੀਆਂ ਗੇਮਾਂ ਸੀਗੀਆਂ ਉਹਨਾਂ ਨੇ ਖੇਲੋ ਇੰਡੀਆ ਦੇ ਵਿੱਚ ਅਲੱਗ ਕੀਤਾ ਪਰ ਮੈਂ ਕਹਿੰਦਾ ਜੇ ਸਾਂਝਾ ਪਰਾਲਾ ਹੋਵੇ ਤਾਂ ਜਿਹੜਾ ਉਹ ਬੱਚਿਆਂ ਨੂੰ ਜ਼ਿਆਦਾ ਫਾਇਦਾ ਹੁੰਦਾ ਪਰਾਲੇ ਜਿਹੜੇ ਖੇਡਾਂ ਦੇ ਵਿੱਚ ਜਿਹੜੇ ਉਹ ਸਾਂਝੇ ਪਰਾਲੇ ਹੋਣੇ ਚਾਹੀਦੇ ਕਬੱਡੀ ਹੈ ਕਬੱਡੀ ਦੇ ਪਲੇਅਰ ਨੇ ਜਾਂ ਨਾਮ ਦੀ ਪੰਜਾਬ ਦੇ ਕਬੱਡੀ ਨੂੰ ਪ੍ਰੋਮੋਟ ਕੀਤਾ ਜਾ ਬਿਲਕੁਲ ਜੀ ਕਬੱਡੀ ਇਹਦੇ ਵਿੱਚ ਨੈਸ਼ਨਲ ਵੀ ਹੈ ਸਰਕਸ ਸਟਾਈਲ ਵੀ ਹੈ ਸਰਕਸ ਸਟਾਈਲ ਆਪਾਂ ਕਰਾਵਾਂਗੇ ਤੇ ਨੈਸ਼ਨਲ ਸੰਗਰੂਰ ਵਾਲੇ ਕਰਾਉਣਗੇ ਆਸ ਕਰਦੇ ਹਾਂ ਕਿ ਕੋਈ ਇਸ ਤੋਂ ਵੱਡਾ ਟੂਰਨਾਮੈਂਟ ਵੀ ਮੱਖ ਮੰਤਰੀ ਸਾਹਿਬ ਨੇ ਇਜਾਜ਼ਤ ਦਿੱਤੀ ਤੇ ਇਸ ਤੋਂ ਵੱਡਾ ਟੂਰਨਾਮੈਂਟ ਵੀ ਇੱਕ ਕਬੱਡੀ ਦਾ ਜਿਹੜਾ ਜ਼ਰੂਰ ਕਰਾਵਾ। ਸਾਰੇ ਨਵੇਂ ਸਾਡੇ ਮੰਤਰੀ ਸਾਹਿਬਾਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਆਸ ਕਰਦੇ ਹਾਂ ਕਿ ਉਹ ਪੰਜਾਬ ਨੂੰ ਜਿਹੜਾ ਹੋਰ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਆਪਣਾ ਕਹਿੰਦੇ ਵਿਕਾਸ ਹੋਵੇਗਾ। ਸੋ ਅੱਜ ਉਹ ਸੌਂ ਚੁੱਕਣਗੇ ਉਹਨਾਂ ਨੂੰ ਮਤਰਾਲੇ ਮਿਲਣਗੇ। ਮੀਡੀਆ ਦੇ ਜ਼ਰੀਏ ਉਹ ਨਵੇਂ ਚੁਣेंगे ਸਾਡੇ ਸਾਥੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਕੋਸਟਾ ਕੁਦਾਲ ਜੀ ਬਹੁਤ سارے ਪੁਛਤਾਰੇ ਜਿਹੜੇ ਨੇ ਆਪੇ ਡਿਪਾਰਟਮੈਂਟ ਦੇ ਸਕੂਲ ਦੇ ਵਿੱਚ ਵੀ ਜਿਹੜੇ ਆ ਨਵੇਂ ਜਿਹੜੇ ਪੁਛਤਾਰੇ ਨੇ ਉਹ ਬੜੇ ਕੁਆਲਿਫਾਈਡ ਨੇ ਡਿਪਲੋਮਾ 홀ਡਰ ਨੇ ਹਨ ਉਹਨਾਂ ਨੂੰ ਐਨਆਈਐਸ ਤੋਂ ਪਰ ਜਿਹੜੀ ਪੁਰਾਣੀ ਪੁਛਤਰੀ ਨੇ ਪੁੱਛੇ ਬੱਚਿਆਂ ਨੂੰ ਆਪਾਂ ਮੈਸੇਜ ਹੁੰਦਾ ਕਿ ਹਾਂ ਬੱਚਿਆਂ ਨੂੰ ਪ੍ਰੋਪਰ ਰੈਜ਼ਾਈਡੈਂਸ ਨਹੀਂ ਮਿਲਦੀ ਅਗਲੇ ਨੇ ਵੀ ਜਿਹੜਾ ਕੋਈ ਕੇਸ ਐ ਸਾਹ ਧਿਆਨ ਦੇ ਵਿੱਚ ਹੋਇਆ ਤੇ ਡੀਐਸਓ ਸਾਹਿਬ ਨਾਲ ਖੜੇ ਨੇ ਮੇਰੇ ਧਿਆਨ ਦੇ ਵਿੱਚ ਲਾ ਦਿਓ ਆਪਾਂ ਜੇ ਕੋਈ ਹੱਲ ਕਰਦਾ ਉਹ ਕੋਲ ਪੈਕ ਉਹ ਦੱਸੋ ਬਹੁਤ ਬਹੁਤ ਧੰਨਵਾਦ ਜੀ ਠੀਕ ਹੈ ਜੀ